ਸੋ ਇੰਨੀਂ ਦਿਨੀਂ ਪੰਜਾਬ ਵਿੱਚ ਭਾਵੇਂ ਅੱਤ ਦੀ ਠੰਡ ਪੈ ਰਹੀ ਹੈ, ਪਰ ਆਗਾਮੀ ਮਹੀਨਿਆਂ ਦੌਰਾਨ ਪੰਜਾਬ ਵਿੱਚ ਹੋਣ ਜਾ ਰਹੀਆਂ SGPC ਦੀਆਂ ਚੋਣਾਂ ਨੇ ਮਾਹੌਲ ਗਰਮਾ ਦਿੱਤਾ ਹੈ। ਸੋ ਗੱਲ ਜੇਕਰ ਪਾਇਲ ਹਲਕੇ ਦੀ ਕਰੀਏ ਤਾਂ SGPC ਚੋਣਾਂ ਨੂੰ ਲੈ ਕੇ ਪਾਇਲ ਦੇ ਇਤਿਹਾਸਿਕ ਪਿੰਡ ਸਿਆੜ ਵਿਖੇ ਸਾਬਕਾ ਚੇਅਰਮੈਨ ਸਰਦਾਰ ਕਮਲਜੀਤ ਸਿੰਘ ਸਿਆੜ ਦੇ ਘਰ ਇੱਕ ਅਹਿਮ ਮੀਟਿੰਗ ਹੋਈ, ਜਿਸ ਵਿੱਚ ਸੰਭਾਵੀ ਉਮੀਦਵਾਰ ਜਥੇਦਾਰ ਗੁਰਜੀਵਨ ਸਿੰਘ ਸਰੋਦ ਵੱਲੋਂ ਸ਼ਿਰਕਤ ਕੀਤੀ ਗਈ। ਉੱਥੇ ਹੀ ਉਚੇਚੇ ਤੌਰ ਤੇ ਇਸ ਮੀਟਿੰਗ ਦੇ ਵਿੱਚ ਗੁਰਮੁਖ ਸਿੰਘ ਗੋਮੀ, MD Good Earth Senior Secondary School Siar, Sardar Jaswant Singh Ber Kalan, ex councillor Harbhajan Singh Sandhila Malaud, ਨੰਬਰਦਾਰ ਪ੍ਰਿਥਵੀ ਸਿੰਘ ਮਲੌਦ, ਭਰਪੂਰ ਸਿੰਘ ਮਲੌਦ ਅਤੇ ਸੁਖਜੀਵਨ ਅਤੇ ਸੁਖਦੇਵ ਸਿੰਘ ਖੇੜੀ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸਰਦਾਰ ਕਮਲਜੀਤ ਸਿੰਘ ਸਿਆੜ ਦੇ ਘਰ ਇਕੱਠ ਹੋਇਆ।
ਹਾਂਜੀ ਜਥੇਦਾਰ ਸਾਹਿਬ, ਜਿਹੜੀ ਅੱਜ ਦੀ ਮੀਟਿੰਗ ਆ ਪਿੰਡ ਸਿਆੜ ਦੇ ਵਿਖੇ ਹੋਈ ਆ, ਇਹਦਾ ਮੋਟਿਵ ਕੀ ਸੀ?
ਇਹਦਾ ਮੰਤਵ ਸੀ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਨੇੜ ਭਵਿੱਖ 'ਚ ਆ ਰਹੀਆਂ ਚੋਣਾਂ ਦੀ ਤਿਆਰੀ ਸੰਬੰਧੀ ਤੇ ਸੰਗਤ ਦੇ ਦਰਸ਼ਨ ਕਰਨ ਆਏ ਆ, ਉਹਨਾਂ ਨੂੰ ਆਪਣੀ ਬੇਨਤੀ ਕਰਨ ਆਏ ਸੀ ਤੇ ਸਾਥ ਦਿਓ ਸਾਡਾ।
ਕਿਸ ਤਰ੍ਹਾਂ ਦਾ ਇੱਥੇ ਹੁੰਗਾਰਾ ਮਿਲਿਆ, ਰਿਸਪੌਂਸ, ਜਿਵੇਂ ਤੁਸੀਂ ਗੱਲਬਾਤ ਕੀਤੀ ਹੈ ਲੋਕਾਂ ਦੇ ਨਾਲ, ਵੱਡਾ ਇਕੱਠ ਵੇਖਿਆ ਗਿਆ ਇੱਥੇ, ਕੀ ਕਹੋਗੇ ਇਹਨੂੰ ਦੇਖ ਕੇ?
ਬੜਾ ਇਕੱਠ ਦੇਖ ਕੇ ਤਾਂ ਬੰਦਾ ਖੁਸ਼ ਹੀ ਹੁੰਦਾ ਜੀ। ਜਿਹੜਾ ਬੰਦਾ ਵੋਟ ਮੰਗਣ ਲਈ ਬੇਨਤੀ ਕਰਨ ਆਉਂਦਾ ਹੈ, ਉਹਨੂੰ ਜਦੋਂ ਜ਼ਰੂਰਤ ਨਾਲੋਂ ਵੱਧ ਹੰਗਾਰਾ ਮਿਲਦਾ ਹੈ, ਸੁਭਾਵਿਕ ਹੈ ਕਿ ਮਨ ਖੁਸ਼ ਹੁੰਦਾ ਹੈ, ਇਸ ਕਰਕੇ ਮੇਰਾ ਵੀ ਹੋਇਆ।
ਹਾਂ, ਤੁਸੀਂ ਜਿੱਦਾਂ ਸੰਭਾਵੀ ਉਮੀਦਵਾਰ ਹੋ ਕੀ ਲੱਗਦਾ ਵੀ ਕਿਹੜੇ ਮੁੱਦੇ ਨੇ ਤੁਹਾਡੇ ਕੋਲ ਜਿਨ੍ਹਾਂ ਨੂੰ ਲੈ ਕੇ ਤੁਸੀਂ ਚੋਣ ਜਿਹੜੀ ਇਹ ਲੜਨੀ ਹੈਗੀ ਆ?
ਜੀ, ਮੁੱਦੇ ਨਹੀਂ ਜੀ ਇਹਦੇ 'ਚ ਹੈ। ਇਹ ਕੋਈ ਸਧਾਰਨ ਚੋਣ ਨਹੀਂ ਹੈ। ਇਹ ਨਾ ਹੀ ਕੋਈ ਦੁਨਿਆਵੀ ਦੂਜੀਆਂ ਚੋਣਾਂ ਜਿਵੇਂ ਹੁੰਦੀਆਂ ਨੇ ਉਸ ਕਿਸਮ ਦੀ ਹੈ। ਇਹ ਹੈ ਗੁਰੂ ਦੇ ਘਰ ਦੇ ਪ੍ਰਬੰਧਾਂ ਨਾਲ, ਗੁਰੂ ਦੇ ਘਰ ਦੀ ਮਾਣ ਮਰਜ਼ਾਦਾ ਨਾਲ, ਗੁਰੂ ਕੀਆਂ ਪਰੰਪਰਾਵਾਂ ਨਾਲ ਸੰਬੰਧਿਤ। ਜਿਸ ਤਰ੍ਹਾਂ ਪਿਛਲੇ ਸਮੇਂ 'ਚ ਸਿੱਖ ਸੰਸਥਾਵਾਂ ਦੇ ਪ੍ਰਬੰਧ 'ਚ ਔਰ ਮੌਜੂਦਾ ਹਾਕਮ ਧਿਰ ਕਾਰਨ ਗਿਰਾਵਟ ਆਈ ਹੈ, ਉਹ ਗਿਰਾਵਟ ਦੂਰ ਕਰਨ, ਸੰਸਥਾਵਾਂ ਦੀ ਸਿਧਾਂਤਕ ਬਹਾਲੀ ਲਈ ਇਹੀ ਇੱਥੇ ਜ਼ਿਆਦਾ ਵਿਚਾਰਨਯੋਗ ਮਸਲੇ ਨੇ।
ਕੀ
ਚੋਣ ਲੜਨ ਦੇ ਸਬੰਧ ਦੇ ਵਿੱਚ ਹੈ। ਪਿੰਡਾਂ ਦੇ ਵਿੱਚ ਵੋਟਾਂ ਬਣ ਚੁੱਕੀਆਂ ਨੇ SGPC ਦੀਆਂ। ਆ 2-4 ਦਿਨ ਦੇ ਵਿੱਚ ਉਹਨਾਂ ਨੇ ਇਤਰਾਜ਼ ਮੰਗ ਲੈਣੇ ਆ ਵੀ ਜੇ ਕਿਸੇ ਨੂੰ ਕੋਈ ਵੋਟ ਗਲਤ ਬਣੀ ਆ, ਇਤਰਾਜ਼ ਹੈ, ਜਾਂ ਕਿਸੇ ਨੇ ਹੋਰ ਬਣਾਉਣੀ ਆ, ਉਹਦੇ 'ਚ ਵੀ ਆਪਾਂ ਨੇ ਧਿਆਨ ਦੇਣਾ। ਉਹਦੇ ਤਕਰੀਬਨ 6-7 ਮਹੀਨੇ ਤੋਂ ਲਗਾਤਾਰ ਮਿਹਨਤ ਕਰਦੇ ਸਰਦਾਰ ਗੁਰਜੀਵਨ ਸਿੰਘ ਜੀ ਸਰੋਦ, ਉਹਨਾਂ ਨੇ ਇਹ ਚੋਣ ਲੜਨੀ ਆ, ਉਹਦੇ ਵੋਟਾਂ ਦੇ ਸੰਬੰਧ ਵਿੱਚ ਬੇਨਤੀ ਕਰਨ ਆਏ ਆ। ਸਮੁੱਚੀ ਸੰਗਤ ਨੂੰ ਬੇਨਤੀ ਹੈ ਵੀ ਇਹਨਾਂ ਦੀ ਆਪਾਂ ਮਦਦ ਕਰਨੀ ਹੈ। ਤੇ ਜਿਹੜਾ ਪਹਿਲਾਂ ਸ਼੍ਰੋਮਣੀ ਕਮੇਟੀ ਦੇ ਜਾਂ ਹੋਰ ਘਪਲੇ ਵੀ ਹੋਏ ਨੇ ਤੇ ਉਹਨਾਂ ਨੇ ਗਲਤੀਆਂ ਵੀ ਕਰੀਆਂ ਨੇ, ਗੁਰੂ ਸਾਹਿਬ ਦੀ ਬੇਅਦਬੀ ਹੋਈ ਹੈ, ਉਹਦਾ ਵੀ ਇਨਸਾਫ ਨਹੀਂ ਦਿੱਤਾ। ਉਹਦੀ ਖਾਤਰ ਲੜਨ ਖਾਤਰ ਵੀ ਚੰਗੇ ਬੰਦਿਆਂ ਦੀ ਸਾਨੂੰ ਲੋੜ ਹੈ, ਜਿਹੜੇ ਸਿੱਖੀ ਦਾ ਪ੍ਰਚਾਰ ਵੀ ਕਰਨ ਤੇ ਸਿੱਖੀ ਦੀ ਚੜ੍ਹਦੀ ਕਲਾ ਲਈ ਕੰਮ ਵੀ ਕਰਨ। ਉਸ ਸੰਬੰਧੀ ਬੇਨਤੀ ਕਰਨ ਆਇਆ ਹੁਣ।
ਸਮੁੱਚੀ ਇਹ ਟੀਮ ਹੀ ਬੈਠੀ ਹੈ ਸਾਡੇ ਸਾਰੇ ਸਤਿਕਾਰਯੋਗ, ਵੀ ਪੂਰਾ ਇਲੈਕਸ਼ਨ ਦੇ ਸਮੇਂ 'ਚ ਵੀ ਹੁਣ ਤੋਂ ਹੀ ਮੋਢੇ ਨਾਲ ਮੋਢਾ ਲਾ ਕੇ ਤੁਹਾਡੇ ਤੇ ਪੂਰਾ ਜਿਹੜਾ ਇਹਦਾ ਇਸ ਚੀਜ਼ ਦਾ ਪ੍ਰਚਾਰ ਕਰਕੇ ਆਪਾਂ ਪ੍ਰਮਾਤਮਾ ਨੇ ਚਾਹਿਆ ਤਾਂ ਜ਼ਰੂਰ ਇਹਦੇ ਵਿੱਚ ਕਾਮਯਾਬੀ ਹਾਸਲ ਕਰਾਂਗੇ। ਤੇ ਇੱਕ ਵਾਰੀ ਮੈਂ ਫੇਰ ਸਾਰਿਆਂ ਦਾ ਹੀ ਇੱਥੇ ਜਿੰਨੇ ਵੀ ਪਤਵੰਤੇ ਬਾਹਰੋਂ ਆਏ ਨੇ, ਸਾਜਨ ਜੀ ਬੈਠੇ ਨੇ, ਮਲੌਦ ਤੋਂ ਆਏ ਨੇ, ਮੈਂ ਦੇਖਿਆ ਨਹੀਂ ਪਹਿਲਾਂ, ਹੋਰ ਵੀ ਜਿੰਨੇ ਵੀ ਸਾਰੇ ਬਾਹਰੋਂ ਆਏ ਨੇ ਉਹਨਾਂ ਦਾ ਵੀ, ਤੇ ਜਿੰਨੇ ਵੀ ਸਾਡੇ ਨਗਰ ਦੇ ਨਿਵਾਸੀ ਇੱਕ ਛੋਟੇ ਜਿਹੇ ਸੱਦੇ ਤੇ ਪਹੁੰਚੇ ਨੇ, ਮੈਂ ਉਹਨਾਂ ਦਾ ਇੱਕ ਵਾਰ ਫੇਰ ਧੰਨਵਾਦ ਕਰਦਾ। ਵਾਹਿਗੁਰੂ।
प्रॉपर्टी बेचने और खरीदने के लिए संपर्क करें फेयर डील प्रॉपर्टीज।